ਮੰਦਰ ਦੇ ਵਿੱਚੋਂ ਇੱਕ ਛੋਟੀ ਜਿਹੀ ਮਾਸੂਮ ਲੜਕੀ ਨੂੰ ਅਗਵਾ ਕਰਨ ਤੋਂ ਬਾਅਦ ਇੱਕ ਦੋਸ਼ੀ ਫਰਾਰ ਹੋ ਗਿਆ ਸੀ ਤੇ ਇਸ ਤੋਂ ਬਾਅਦ ਜਿਉਂ ਹੀ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਮਿਲੀ ਤਾਂ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਇਸ ਦੀ ਤਫਤੀਸ਼ ਕੀਤੀ ਤੇ ਮਹਿਜ਼ 12 ਘੰਟਿਆਂ ਦੇ ਅੰਦਰ ਹੀ ਲੜਕੀ ਨੂੰ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ। ਇਸ ਦੇ ਨਾਲ ਹੀ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਲਈ ਵੀ ਪੁਲਿਸ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਕਿ ਦੋਸ਼ੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲਾ ਪਟਿਆਲਾ ਦੀ ਮਥੁਰਾ ਕਲੋਨੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਦੋਸ਼ੀ ਆਪਣੇ ਭਰਾ ਨਾਲ ਰਹਿੰਦਾ ਸੀ ਤੇ ਉਸ ਦਾ ਆਪਣੀ ਪਤਨੀ ਨਾਲ ਤਲਾਕ ਹੋ ਚੁੱਕਿਆ ਹੈ ਤੇ ਉਸਨੇ ਬੱਚੀ ਨੂੰ ਅਗਵਾ ਤਾਂ ਕਰ ਲਿਆ, ਲੇਕਿਨ ਜਿਉਂ ਹੀ ਮੀਡੀਆ ਦੇ ਵਿੱਚ ਇਹ ਗੱਲ ਫੈਲ ਗਈ ਤਾਂ ਉਸਨੇ ਪ੍ਰੈਸ਼ਰ ਦੇ ਵਿੱਚ ਆ ਕੇ ਲੜਕੀ ਨੂੰ ਛੱਡ ਦਿੱਤਾ ਤੇ ਆਪ ਫਰਾਰ ਹੋ ਗਿਆ ਤੇ ਹੁਣ ਪੁਲਿਸ ਵੱਲੋਂ ਉਸ ਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕਰ ਲਿਆ।
ਸਰ, ਇੱਕ ਇਨਫੋਰਮੇਸ਼ਨ ਆਈ ਕੱਲ, ਕੇਦਾਰਨਾਥ ਮੰਦਿਰ ਹੈ ਜੀ ਰਾਜਪੁਰਾ ਰੋਡ ਤੇ, ਕਿ ਉੱਥੋਂ ਇੱਕ 6 ਸਾਲ ਦੀ ਬੱਚੀ ਜਿਹੜੀ ਹੈ ਮਿਸਿੰਗ ਹੈ। ਜਿਵੇਂ ਹੀ ਇਹ ਗੱਲ ਸਰ ਆਈ, ਇਨਫੋਰਮੇਸ਼ਨ ਰਿਸੀਵ ਹੋਈ, ਨਾਲ ਦੀ ਨਾਲ ਸਰ ਸਾਰੀ ਪੁਲਿਸ ਜਿਹੜੀ ਹੈ ਰੈੱਡ ਅਲਰਟ ਤੇ ਹੋ ਗਈ। ਹਰ ਤਰ੍ਹਾਂ ਦੇ ਜਿਹੜੇ ਟਰਾਂਸਪੋਰਟ ਮੋਡ ਨੂੰ ਚੈੱਕ ਕੀਤਾ ਗਿਆ, ਬੱਸ ਸਟੈਂਡ, ਰੇਲਵੇ ਸਟੇਸ਼ਨਸ ਹੋਰ। ਵਿਦਇਨ 12 ਆਵਰਸ ਦੇ ਵਿੱਚ ਵਿੱਚ ਲੜਕੀ ਬਰਾਮਦ ਕਰ ਲਈ ਗਈ ਔਰ ਸਰ ਜੋ ਡੀਐਸਪੀ ਸਿਟੀ 1 ਸਰਦਾਰ ਸਤਨਾਮ ਸਿੰਘ ਔਰ ਇੱਕ ਐਸਐਚਓ ਕੋਤਵਾਲੀ ਸਰਦਾਰ ਜਸਪ੍ਰੀਤ ਕਾਲੋਂ, ਇਹਨਾਂ ਦੇ ਨਾਲ ਜਿਹੜੀ ਬਾਕੀ ਵੀ ਸਾਰੀ ਫੋਰਸ ਨਾਕਾਬੰਦੀ ਤੇ ਜਿਵੇਂ ਸਿਟੀ ਸੀਲਿੰਗ ਵਾਲੇ ਨੂੰ ਨਾਲ ਦੀ ਨਾਲ ਇੰਪਲੀਮੈਂਟ ਕੀਤਾ ਗਿਆ ਔਰ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਲੜਕੀ ਵੀ ਬਰਾਮਦ ਹੋ ਗਈ ਐਂਡ ਜਿਹੜਾ ਦੋਸ਼ੀ ਹੈ ਰਾਜੂ ਨਾਮ ਦਾ 45 ਸਾਲ ਦਾ, ਉਹ ਵੀ ਫੜਿਆ ਗਿਆ। ਇਹਦੇ 'ਚ ਦੱਸਣਯੋਗ ਗੱਲ ਇਹ ਹੈ ਕਿ ਇਨਫੋਰਮੇਸ਼ਨ ਜਦੋਂ ਆਈ, ਉਹਦੇ ਤੇ ਜੋ ਪੁਲਿਸ ਨੇ ਰਿਐਕਟ ਕੀਤਾ ਔਰ ਨਾਲ ਜੋ ਸਾਨੂੰ ਪਬਲਿਕ ਵੱਲੋਂ ਔਰ ਉਸ ਪੀੜਤਾ ਦੇ ਪਰਿਵਾਰ ਵੱਲੋਂ ਸਾਡੇ ਤੇ ਵਿਸ਼ਵਾਸ ਰੱਖਿਆ ਗਿਆ, ਉਸ ਕਰਕੇ ਅਸੀਂ ਆਪਣੇ ਕੰਮ ਤੇ ਜਿਹੜਾ ਇੱਕਦਮ ਡਟ ਗਏ ਔਰ ਅਸੀਂ ਰਿਜ਼ਲਟ ਦਿੱਤਾ। ਤਾਂ ਮੈਂ ਟੀਮ ਪਟਿਆਲਾ ਦਾ ਇੱਕ ਮੈਂਬਰ ਹੋਣ ਦੇ ਨਾਤੇ under the leadership of Shri Varun Sharma, ਅਸੀਂ ਜਿਵੇਂ ਹੀ ਕੋਈ ਮੈਸੇਜ ਆਉਂਦਾ, ਬਿਲਕੁਲ ਪ੍ਰੋਪਰ ਇੱਕ ਜੋ ਐਸਓਪੀ ਬਣੀ ਹੈ ਥੱਲਿਓਂ ਉੱਪਰ ਜਾਣ ਦਾ ਔਰ ਸਾਰਾ ਮੈਸੇਜ ਸਾਰੇ ਡਿਸਟ੍ਰਿਕਟ 'ਚ ਭੇਜਣ ਦਾ, ਉਹਨੂੰ ਪ੍ਰੋਪਰ ਫੋਲੋ ਕਰਦੇ ਹਾਂ। ਨਾਲ ਹੀ ਮੈਂ ਇੱਕ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ ਇੱਕ ਰਿਕੁਐਸਟ ਕਰਦਾ ਕਿ ਜਦੋਂ ਵੀ ਇੱਦਾਂ ਦੀ ਕੋਈ ਵਾਰਦਾਤ ਹੁੰਦੀ ਹੈ ਤਾਂ ਪੁਲਿਸ 'ਤੇ ਟਰਸਟ ਕਰਨਾ ਚਾਹੀਦਾ। ਮੈਂ ਉਸ ਪਰਿਵਾਰ ਦਾ, ਸਮੂਹ ਪਟਿਆਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਵੀ ਹਾਂ ਜਿਨ੍ਹਾਂ ਨੇ ਏਡੀ ਵੱਡੀ ਸਨਸਨੀ ਚੀਜ਼ ਲਈ ਸਾਨੂੰ ਟਾਈਮ ਦਿੱਤਾ, ਸਾਡੇ 'ਤੇ ਵਿਸ਼ਵਾਸ ਰੱਖਿਆ ਔਰ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਨਜਿੱਠਣ ਦੇ ਬਜਾਏ ਇਸ ਕੇਸ 'ਤੇ ਫੋਕਸ ਕੀਤਾ ਔਰ ਇਹਨੂੰ ਟਰੇਸ ਕੀਤਾ।
As a responsible citizen of this country ਸਾਡੀ ਸਾਰਿਆਂ ਦੀ ਮੋਰਲ ਡਿਊਟੀ ਹੈ ਕਿ ਹਰ ਮਾਈਨਰ ਬੱਚੇ ਦੀ ਰਾਖੀ ਰੱਖੀ ਜਾਵੇ ਔਰ ਸਾਡੇ ਐਸਐਸਪੀ ਸਾਹਿਬ ਦੀਆਂ ਬੜੀਆਂ ਸਟ੍ਰਿਕਟ ਗਾਈਡਲਾਈਨਸ ਨੇ ਕਿ ਕਿਸੇ ਤਰ੍ਹਾਂ ਦੇ ਵੀ ਬੋਡਲੀ ਕ੍ਰਾਈਮ ਅਗੇਂਸਟ ਪਰਸਨ ਔਰ ਐਨਡੀਪੀਐਸ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਚੋਂ ਕੋਈ ਵੀ ਬੰਦਾ ਜਿਹੜਾ ਕਿਸੇ ਤਰ੍ਹਾਂ ਦਾ, ਚਾਹੇ ਸਾਡੇ ਮਹਿਕਮੇ 'ਚ ਹੈਂਡ ਇਨ ਗਲਵ ਹੈ, ਚਾਹੇ ਉਹ ਕਿਸੇ ਵੀ ਪੋਜੀਸ਼ਨ 'ਚ ਬੈਠਾ ਹੈ, ਕਿਸੇ ਨੂੰ ਕੋਈ ਬਖਸ਼ਿਆ ਨਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਉਹਦੇ ਤੇ ਕੀਤੀ ਜਾਵੇ।
ਸਰ, ਇਹ ਵਿਅਕਤੀ ਜਿਹੜਾ ਸੀ ਬੱਚੀ ਨੂੰ ਕਿਉਂ ਕਿਡਨੈਪ ਕਰਨਾ ਚਾਹੁੰਦਾ ਸੀ? ਕੋਈ ਰੈਕੇਟ ਹੈ ਜਾਂ ਕੋਈ ਹੋਰ?
ਸਰ, ਇਹ ਰੈਕੇਟ ਨਹੀਂ ਹੈ ਜੀ, ਇਹ ਬੱਚੀ ਦਾ ਮੈਡੀਕਲ ਕਰਾਵਾਂਗੇ।
ਜੀ।
ਮੈਡੀਕਲ ਤੋਂ ਬਾਅਦ ਇਹਦੇ 'ਚ ਕਾਫੀ ਜਿਹੜੀਆਂ ਹੋਰ ਚੀਜ਼ਾਂ ਵਾਧਾ ਹੋਣਾ ਔਰ ਇਹ ਬੰਦੇ ਨੇ, ਮੈਂ ਕਹਾਂਗਾ ਕਿ ਲਸਟ ਚੱਲਦੇ ਇਹ ਕਿਡਨੈਪ ਕੀਤਾ ਔਰ ਉਦੋਂ ਅੱਗੇ ਮੈਡੀਕਲਸ ਤੋਂ ਬਾਅਦ ਜੋ ਮੈਡੀਕਲ ਦੀ ਫਾਈਂਡਿੰਗ ਆਏਗੀ ਔਰ ਹੋਰ ਹੈ, ਉਹਦੇ ਮੁਤਾਬਕ ਜੋ ਧਾਰਾਵਾਂ ਦਾ ਵਾਧਾ ਕੀਤਾ ਜਾਊਗਾ। ਇਹ ਬੜਾ ਇੱਕ ਹੀਨੀਅਸ ਔਰ ਸਨਸਨੀਖੇਜ਼ ਕ੍ਰਾਈਮ ਹੈ। ਇਹ ਇਦਾਂ ਦਾ ਕ੍ਰਾਈਮ ਹੈ ਜਿਹਦੇ 'ਚ ਇਨਸਾਨੀ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ।
Jagbani ਟੀਵੀ ਲਈ ਹਰੀਸ਼ ਬਟਲਾ ਦੀ ਰਿਪੋਰਟ।